ਖਬਰ ਗੁਰਾਇਆਂ ਤੋਂ ਹੈ, ਜਿੱਥੇ ਬੀਤੀ ਰਾਤ ਮਰੂਤੀ ਕਾਰ ਸਵਾਰ ਤਿੰਨ ਲੁਟੇਰੇ ਆਪਣੀ ਕਾਰ ਛੱਡ ਕੇ ਸਵਿਫਟ ਕਾਰ ਚੋਰੀ ਕਰਕੇ ਫਰਾਰ ਹੋ ਗਏ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਾਗਰ ਕੁਮਾਰ ਵਾਸੀ ਰਾਮਗੜੀਆ ਮਹੱਲਾ ਗੁਰਾਇਆਂ ਨੇ ਦੱਸਿਆ ਕਿ ਉਹ ਇਲੈਕਟ੍ਰੀਸ਼ੀਅਨ ਦਾ ਕੰਮ ਕਰਦਾ ਹੈ ਤੇ ਰਾਤ 1:30 ਵਜੇ ਦੇ ਕਰੀਬ ਚੋਰ ਇੱਕ ਮਰੂਤੀ ਕਾਰ ਵਿੱਚ ਆਏ ਤੇ ਆਪਣੀ ਕਾਰ ਖੜੀ ਕਰਕੇ ਉਸ ਦੀ ਸਵਿਫਟ ਕਾਰ ਚੋਰੀ ਕਰਕੇ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਸੀਸੀਟੀਵੀ ਕੈਮਰੇ ਚੈੱਕ ਕਰਨ ਤੇ ਪਤਾ ਲੱਗਾ ਕਿ ਇਸ ਵਾਰਦਾਤ ਨੂੰ ਤਿੰਨ ਲੁਟੇਰਿਆਂ ਨੇ ਅੰਜਾਮ ਦਿੱਤਾ ਹੈ, ਜੋ ਕਿ ਫਗਵਾੜਾ ਵਾਲੀ ਸਾਈਡ ਉਹਨਾਂ ਦੀ ਗੱਡੀ ਲੈ ਕੇ ਫਰਾਰ ਹੋ ਗਏ ਤੇ ਉਹਨਾਂ ਨੇ ਗੁਹਾਵਰ ਵਿਖੇ ਪੰਪ ਤੋਂ 700 ਰੁਪਏ ਦਾ ਤੇਲ ਵੀ ਪਵਾਇਆ ਸੀ, ਜਿਸ ਬਾਬਤ ਉਹਨਾਂ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ।
ਭਾਈ, ਇਹ ਗੱਡੀ ਜਿਹੜੀ ਘਰ ਖੜੀ ਹੋਈ ਸੀ, ਕਿੰਨੇ ਕੁ ਵਜੇ ਦਾ ਟਾਈਮ ਹੈ? ਸੀਸੀਟੀਵੀ ਵੀ ਤੁਸੀਂ ਚੈੱਕ ਕੀਤੀ ਹੈ, ਕਿੰਨੇ ਵਜੇ ਇਸੇ ਗੱਡੀ ਦੇ ਵਿੱਚ ਉਹ ਆਏ ਆ ਚੋਰ?
ਐਸੇ ਹੀ ਗੱਡੀ ਚ ਆਏ ਆ ਭਾਜੀ। ਉਹ ਅਸੀਂ ਇਹ ਤਿੰਨ ਬੰਦੇ ਆ ਉਹ ਨਾ, ਉੱਥੇ ਕੈਮਰੇ ਦੇ ਵਿੱਚ ਨਾ ਉਹਨਾਂ ਨੇ ਅਸੀਂ ਦੇਖੇ ਆ, ਤਾਂ ਆਹੀ ਗੱਡੀ ਉਧਰੋਂ ਲੰਘਦੀ ਪਈ ਆ।
ਕਿੰਨੇ ਬੰਦੇ ਸੀ?
ਆਹ ਤਾਂ ਸਵੇਰ ਦੀ ਗੱਡੀ ਖੜੀ, ਅਸੀਂ ਧਿਆਨ ਨਹੀਂ ਮਾਰਿਆ ਆ। ਜਦੋਂ ਹੁਣ ਦੁਬਾਰਾ ਫੇਰ ਕੈਮਰਾ ਚੈੱਕ ਕੀਤਾ, ਜਦੋਂ ਗੱਡੀ ਇਹ ਆਂਦੀ ਆ, ਫੇਰ ਅਸੀਂ ਨੰਬਰ ਦੇਖਿਆ ਸੀਗਾ ਗੱਡੀ ਦਾ, ਆ ਖੜੀ ਆ। ਉਹ ਆਪਣੀ ਗੱਡੀ ਛੱਡ ਗਿਆ, ਸਾਡੇ ਵਾਲੀ ਗੱਡੀ ਲੈ ਗਏ ਆ।
ਅੱਛਾ।
ਹਾਂਜੀ।
ਕਿਹੜਾ ਮਾਡਲ, ਕਿਹੜਾ ਗੱਡੀ ਦਾ?
7 2007 ਨੰਬਰ ਆ।
ਨੰਬਰ, ਆਪਣਾ ਨੰਬਰ ਦੱਸ ਦਿਓ ਜੇ ਕੋਈ ਦੇਖਦਾ।
PBZ ਤੇ 2233 ਨੰਬਰ ਆ ਗੱਡੀ ਦਾ।
PB
PB 10 BZ 2233।
2233।
ਹਾਂਜੀ।
ਰੰਗ ਕਿਹੜਾ ਹੈ ਜੀ?
ਵਾਈਟ।
ਵਾਈਟ ਕਲਰ ਦਾ।
ਹਾਂਜੀ।
ਕਿੰਨੇ ਕੁ ਵਜੇ ਦੀ ਵਾਰਦਾਤ ਹੈ ਰਾਤ ਦੀ?
ਇਹ ਰਾਤ ਦੀ 1:30 ਵਜੇ ਦੀ ਵਾਰਦਾਤ ਹੈ ਜੀ।
ਅੱਛਾ ਜੀ।
ਹਾਂਜੀ।
ਤੇ ਹੁਣ ਕੀ ਮੰਗ ਕੀ ਕਰਦੇ ਪਏ ਆ ਤੁਸੀਂ?
ਅਸੀਂ ਮੰਗ ਕਹਿੰਦੇ ਆ ਵੀ ਸਾਡੇ ਨਾਲ ਇਨਸਾਫ ਜੋ ਵੀ ਸਾਡੀ ਗੱਡੀ ਦਿੱਤੀ ਜਾਵੇ ਲੱਭ ਕੇ, ਤਾਂ ਆ ਉਹਨਾਂ ਦੀ ਜਿਹੜੀ ਗੱਡੀ ਆ, ਇਹ ਆਪਣੀ ਥਾਣੇ ਅਸੀਂ ਘੱਲ ਦੇਵਾਂਗੇ। ਭਾਜੀ ਹੁਣੀ ਆਏ ਹੋਏ ਆ ਥਾਣੇਦਾਰ ਸਾਹਿਬ। ਇਹ ਫਗਵਾੜੇ ਸਾਈਡ ਤੇ ਗਈ ਆ, ਰੋਂਗ ਸਾਈਡ ਗੱਡੀ ਗਈ ਆ। ਐਚਪੀ ਦੇ ਪੰਪ ਤੋਂ ਉਹਨਾਂ ਨੇ 700 ਰੁਪਏ ਦਾ ਭਾਜੀ ਤੇਲ ਪਵਾਇਆ ਆ। ਉੱਥੇ ਵੀ ਅਸੀਂ ਚੈੱਕ ਕਰਕੇ ਆਂਦੇ ਕੈਮਰੇ, ਉੱਥੇ ਗੱਡੀ ਸਾਡੀ ਖੜੀ ਆ। ਪਹਿਲਾਂ ਉਹਨਾਂ ਨੇ ਡੀਜ਼ਲ ਤੇ ਲਾਈ ਆ, ਬਾਅਦ ਚ ਉਹਨਾਂ ਨੇ ਪੈਟਰੋਲ ਤੇ ਲਾਈ ਆ।
ਗੱਡੀ ਪੈਟਰੋਲ ਹੈ, ਡੀਜ਼ਲ ਦਾ?
ਪੈਟਰੋਲ ਆ ਜੀ ਸਾਡੀ ਗੱਡੀ। ਫਿਰ ਪੈਟਰੋਲ ਉਹਨਾਂ ਨੇ 700 ਰੁਪਏ ਦਾ ਪੈਟਰੋਲ ਪਵਾਇਆ ਉਹਨਾਂ ਨੇ।
ਅੱਛਾ, ਤੁਹਾਨੂੰ ਕਦੋਂ ਪਤਾ ਲੱਗਾ ਗੱਡੀ ਚੋਰੀ ਦਾ?
ਸਵੇਰੇ 8, 8:30 ਵਜੇ।
ਉਧਰ ਗੁਰਾਇਆਂ ਪੁਲਿਸ ਦੇ ਏਐਸਆਈ ਬਾਵਾ ਸਿੰਘ ਨੇ ਮੌਕੇ ਤੇ ਪਹੁੰਚ ਕੇ ਮਰੂਤੀ ਕਾਰ ਨੂੰ ਕਬਜ਼ੇ ਵਿੱਚ ਲੈ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ। ਉਹਨਾਂ ਦੱਸਿਆ ਕਿ ਪੁਲਿਸ ਇਹ ਪਤਾ ਲਗਾ ਰਹੀ ਹੈ ਕਿ ਮਰੂਤੀ ਕਾਰ ਕਿਤੇ ਚੋਰੀ ਦੀ ਤਾਂ ਨਹੀਂ।
ਤੁਸੀਂ ਮੌਕੇ ਤੇ ਪਹੁੰਚੇ ਆ, ਚੋਰੀ ਦੀ ਜਾਣਕਾਰੀ ਮਿਲੀ ਹੈ, ਹੁਣ ਕੀ ਅੱਗੇ ਕਾਰਵਾਈ?
ਹੁਣ ਅੱਗੇ ਦੇਖਦੇ ਆਂ, ਕੈਮਰੇ ਚੈੱਕ ਕਰਦੇ ਆਂ। ਬਾਕੀ ਆ ਜਿਹੜੀ ਗੱਡੀ ਕਹਿੰਦੇ ਆ ਛੱਡ ਕੇ ਗਏ ਤੇ ਵੈਰੀਫਾਈ ਕਰਦੇ ਆ ਕਿ ਕਿਹੜੇ ਬੰਦੇ ਆ।
ਉਹਨਾਂ ਨੇ ਜਿੱਦਾਂ ਸੀਸੀਟੀਵੀ ਕਢਾਏ ਹੋਏ ਆ, ਤਿੰਨ ਬੰਦਿਆਂ ਦੀ ਗਿਣਤੀ ਦੱਸ
ਹੁਣ ਦੇਖਦੇ ਆ ਅਸੀਂ ਵੀ ਵੈਰੀਫਾਈ ਕਰਕੇ ਜੋ ਵੀ ਹੈਗਾ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਊ।